ਸਾਬਕਾ ਵਿਧਾਇਕ ਅੰਗਦ ਜੀ ਦੇ ਪਰਿਵਾਰ ਤੋਂ ਪੂਰੇ ਮੈਂਬਰ ਆਏ ਆ, ਉਹਨਾਂ ਦੀ ਮਾਤਾ ਜੀ ਵੀ ਆਏ ਆ, ਤੇ ਮੈਂ ਚਾਹੁੰਦਾ ਹਾਂ ਕਿ ਜ਼ਰੂਰ ਇੱਥੇ ਦੇ ਹਾਲਾਤਾਂ ਦਾ ਥੋੜ੍ਹਾ ਜਿਹਾ ਦੱਸਿਆ ਜਾਵੇ।
ਅਸੀਂ ਜੀ ਹੁਣੇ ਇੱਥੇ ਪਹੁੰਚੇ ਹਾਂ ਤੇ ਮੈਂ ਸਲਾਮ ਕਰਦੀ ਹਾਂ ਸਾਰੇ ਲੋਕਾਂ ਦੇ ਜਜ਼ਬੇ ਨੂੰ। ਇੰਨੀ ਮਦਦ ਇੱਕ ਦੂਜੇ ਦੀ ਕੀਤੀ ਜਾ ਰਹੀ ਹੈ। ਲੋਕਾਂ ਨੂੰ ਦੇਖ ਕੇ ਐਂ ਦਿਲ ਨੂੰ ਬਹੁਤ, ਮਤਲਬ ਕੀ ਕਹਾਂ ਮੈਂ, ਇਹ ਜੋ ਹਾਲ ਹੈ ਇੱਥੇ, ਲੋਕਾਂ ਨੂੰ ਇੰਨਾ ਡਰ ਹੈ। ਇਹ ਸਾਡੇ ਭੈਣ ਜੀ ਨਾਲ ਆਏ ਹੈ, ਇਹਨਾਂ ਦੇ ਖੇਤ ਨੇ ਇੱਥੇ, ਲੋਕਾਂ ਦੀ ਜਾਨ ਤੇ ਬਣੀ ਹੋਈ ਹੈ। ਬਸ ਇਹੀ ਰੱਬ ਨੂੰ ਦੁਆ ਹੈ ਕਿ ਲੋਕਾਂ ਤੇ ਤਰਸ ਖਾਣ ਐਂਡ ਹੁਣ ਇਹ ਤਰਾਸਦੀ ਬੰਦ ਹੋਏ ਕੁਦਰਤ ਦੀ।
ਮੈਮ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿੱਥੇ ਅਸੀਂ ਰੱਬ ਦੇ ਮੂਹਰੇ ਅਰਦਾਸ ਕਰਦੇ ਹਾਂ, ਰਾਜਨੀਤਿਕ ਲੀਡਰਾਂ ਮੂਹਰੇ ਵੀ ਅਰਦਾਸ ਕਰਨ ਦੀ ਜ਼ਰੂਰਤ ਹੈ ਕਿ ਤੁਸੀਂ ਵੀ ਇੱਕ ਰਾਜਨੀਤਿਕ ਪਰਿਵਾਰ ਦੇ?
ਬਿਲਕੁਲ, ਸਾਰਿਆਂ ਨੂੰ ਇਕੱਠੇ ਹੋ ਕੇ ਮਦਦ ਲਈ ਅੱਗੇ ਆਉਣਾ ਚਾਹੀਦਾ ਤੇ ਆ ਵੀ ਰਹੇ ਨੇ ਲੋਕ, ਤੇ ਹੋਰ ਆਉਣਾ ਚਾਹੀਦਾ। ਲੋਕਾਂ ਦਾ ਜਜ਼ਬਾ ਦੇਖ ਕੇ ਸਾਨੂੰ ਸਾਰਿਆਂ ਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਮੈਨੂੰ ਲੱਗਦਾ, ਐਂਡ ਹੈਲਪ ਕਰਨੀ ਚਾਹੀਦੀ ਹੈ।
ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਹੈ। ਸਾਡੇ ਨਾਲ ਸਾਬਕਾ ਐਮਐਲਏ, ਵਿਧਾਇਕ ਅੰਗਦ ਜੀ ਦੀ ਮਾਤਾ, ਇਹ ਵੀ ਐਮਐਲਏ ਰਹੇ ਆ। ਅੱਜ ਹਾਲਾਤ ਦੇਖਣ ਆਏ ਆ ਧੰਗੜਪੁਰ ਦੇ। ਪਹਿਲਾਂ ਕਹਿੰਦੇ ਨਵਾਂ ਸ਼ਹਿਰ ਦੇ ਵਿੱਚ ਆ, ਫਿਰ ਕਹਿੰਦੇ ਬਲਾਚੌਰ ਦਾ ਹੈ। ਇਸੇ ਹੀ 605 ਦੇ ਵਿੱਚ ਇਹ ਬੰਨ੍ਹ ਟੁੱਟ ਜਾਣਾ ਸੀ। ਛੱਡ ਦਿਓ।
ਜ਼ਮੀਨਾਂ ਦਾ ਮਾਲਕ ਕੋਈ ਨਹੀਂ ਹੁੰਦਾ, ਜ਼ਮੀਨਾਂ ਦਾ ਰਾਖਾ ਤੇ ਉਹ ਵਾਹਿਗੁਰੂ ਹੀ ਹੁੰਦਾ। ਔਰ ਇਹ ਜਿਹੜੇ ਸਾਡੇ ਦਰਿਆ ਦੇ ਨਾਲ ਨਾਲ ਚੱਲਦੇ ਵਗਦੇ ਪਿੰਡ ਹੈ, ਇਹ ਹਮੇਸ਼ਾ ਹੀ ਜਦੋਂ ਬਾੜ੍ਹ ਦਾ ਇਹੋ ਜਿਹਾ ਮੁਕਾਮ ਆਉਂਦਾ ਹੈ, ਇਹ they really need attention. ਔਰ ਇਹ ਬੜੀ ਵਾਰੀ ਮੈਂ ਵੀ ਇਹ ਪ੍ਰਸ਼ਨ ਪਾਇਆ ਸੀ ਜਦੋਂ ਮੈਂ ਸੀ, ਔਰ ਹਮੇਸ਼ਾ ਪਾਉਂਦੇ ਰਹੇ ਹਾਂ ਕਿ ਇਹਦੀ ਜਿਹੜੀ ਬੰਦ ਹੈ, ਉਹਨੂੰ ਮਜ਼ਬੂਤੀ ਨਾਲ ਪੱਕਾ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਾਲਾਂ 'ਚ ਕਦੀ ਵੀ ਇਹਨਾਂ ਪਿੰਡਾਂ ਨੂੰ, ਗਰੀਬਾਂ ਨੂੰ, ਜਿਹੜੇ ਕਿ ਦਸਾਂ ਨੌਹਾਂ ਦੀ ਕਿਰਤ ਕਰਦੇ ਆ, ਉਹ ਕਿਤੇ ਰੁਲ ਨਾ ਜਾਣ। ਕਿਉਂਕਿ ਇੱਕ ਵਾਰੀ ਦਾ ਰੁਲਿਆ ਕਿਸਾਨ ਜਾਂ ਕੋਈ ਵੀ ਬਿਲੋ ਮਿਡਲ ਕਲਾਸ ਜਿਹੜੇ ਲੋਕ ਹੈ, 10-15 ਸਾਲ ਸਿਰ ਨਹੀਂ ਚੱਕ ਸਕਦੇ, ਠੀਕ ਹੈ। ਔਰ ਇਹ ਸਰਕਾਰਾਂ ਦੀ ਡਿਊਟੀ ਹੁੰਦੀ ਹੈ ਕਿ ਆਪਣੇ ਮਿਨਿਸਟਰਾਂ ਨੂੰ ਜਦੋਂ ਗਰਮੀ ਦਾ ਮੌਸਮ ਹੈ, ਉਸ ਵੇਲੇ ਹਦਾਇਤ ਦਿੱਤੀ ਜਾਵੇ ਕਿ ਨਹਿਰਾਂ ਨੂੰ ਤੇ ਸਾਰੇ ਪਾਸੇ ਜਾ ਕੇ ਨਾਲੀਆਂ ਨੂੰ ਜਿੰਨੇ ਵੀ ਹੈ ਉਹਨਾਂ ਨੂੰ ਚੈੱਕ ਕਰੋ, ਬ੍ਰਿਜਸ ਨੂੰ ਚੈੱਕ ਕਰੋ, ਸੜਕਾਂ ਨੂੰ ਚੈੱਕ ਕਰੋ। ਪਰ ਕਿਉਂਕਿ ਇਹ ਨਹੀਂ ਇਸ ਟਾਈਮ ਸਿਰ ਕੀਤਾ ਜਾਂਦਾ ਕੰਮ, ਤੇ ਅੱਜ ਜਿਹੜਾ ਕੁਦਰਤ ਦੀ ਕਰੋਪੀ ਦਾ ਆਪਾਂ ਬੜਾ ਕੜਵਾ ਜਿਹਾ ਰੁਖ ਦੇਖ ਰਹੇ ਹਾਂ, ਜਿਹਦੇ ਨਾਲ ਕਿ ਅਸੀਂ ਕੋਈ ਜਾਤ ਪਾਤ ਤੋਂ ਉੱਪਰ ਉੱਠ ਕੇ ਸਿਰਫ ਇਨਸਾਨੀਅਤ ਦੇ ਲੈਵਲ ਤੇ ਇੱਥੇ ਮੈਂ ਆਈ ਹਾਂ, ਕਿਉਂਕਿ ਡੀਸੀ ਸਾਹਿਬ ਦੇ ਨਾਲ ਅੰਗਦ ਜੀ ਦਾ ਕੰਟੀਨਿਊਸਲੀ ਸੰਪਰਕ ਬਣਿਆ ਹੋਇਆ। ਉਹਨਾਂ ਨੇ ਕਿਹਾ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪਰ ਹੁਣ ਇੱਥੇ ਆ ਕੇ ਅਸੀਂ ਦੇਖਿਆ ਕਿ ਜਿਹੜੀ ਮਜ਼ਦੂਰ ਗਵਰਨਮੈਂਟ ਵੱਲੋਂ ਮਿਲਣੀ ਚਾਹੀਦੀ ਹੈ ਜਾਂ ਜੋ ਉਹਨਾਂ ਵੱਲੋਂ ਸਹਾਇਤਾ ਇੱਕਦਮ ਆਣੀ ਚਾਹੀਦੀ ਹੈ, ਉਹ ਉਹਨਾਂ ਵੱਲੋਂ ਘੱਟ ਹੈ ਤੇ ਆਪਸੀ ਭਾਈਚਾਰੇ ਦੇ ਤੌਰ ਤੇ ਸਭ ਲੋਕ ਮਿਲ ਕੇ ਇੱਥੇ ਇਕੱਠੇ ਹੋ ਕੇ ਇਹ ਦਿਨ ਰਾਤ ਇੱਕ ਕਰਕੇ ਬਚਾਅ ਦੀ ਕੋਸ਼ਿਸ਼ ਕਰ ਰਹੇ ਹੈ।
ਮੈਂ ਥੋੜ੍ਹੇ ਕੁਐਸਚਨ ਸੀਗੇ, ਮੈਂ ਜਿਹੜੀ ਸੱਤਾਧਾਰੀ ਪਾਰਟੀ ਆ ਉਦੋਂ ਵੀ ਕੀਤੇ ਸੀਗੇ। ਜਦੋਂ ਤੁਸੀਂ ਐਮਐਲਏ ਸੀਗੇ, ਤੁਸੀਂ ਵੀ ਇੱਕ ਨਸ਼ੇ ਦਾ ਮੁੱਦਾ, ਅਸੀਂ ਬਲਾਚੌਰ 'ਚ ਰੈਲੀ ਕੀਤੀ ਸੀ, ਤੁਸੀਂ ਜ਼ਰੂਰ ਉਹ ਮੁੱਦਾ ਉਠਾਇਆ ਸੀ।
ਸਮਾਂ ਰਹਿੰਦੇ ਇਹ ਬੰਨ੍ਹ ਕਿਉਂ ਨਹੀਂ ਪੱਕੇ ਹੁੰਦੇ? ਅਫਸਰ ਕਿਉਂ ਨਹੀਂ ਕਰਦੇ? ਲੀਡਰ ਨਹੀਂ ਕਰਦੇ ਕਿ ਅਫਸਰ ਨਹੀਂ ਕਰਦੇ?
ਦੇਖੋ, ਮੈਂ ਅਫਸਰਾਂ ਨੂੰ ਕੁਝ ਨਹੀਂ ਕਵਾਂਗੀ, ਕਿਉਂਕਿ ਜਿਹੜਾ ਘਰ ਦਾ ਮੁਖੀਆ ਹੈ, ਅਗਰ ਉਹ ਸੰਵੇਦਨਸ਼ੀਲ ਨਹੀਂ ਹੈ, ਸੈਂਸਿਟਿਵ ਨਹੀਂ ਹੈ ਲੋਕਾਂ ਦੀ ਪ੍ਰੋਬਲਮਸ ਲਈ, ਕਿਉਂਕਿ ਜੇ ਇੱਥੇ ਜਿਹੜਾ ਹੈੱਡ ਆਫ the family ਹੈ, he has to be very careful and he should be very equal to all ਕਿ ਕਿਹੜੇ ਕਿਹੜੇ ਏਰੀਏ ਦੀ ਕੀ ਪ੍ਰੋਬਲਮ ਆ ਰਹੀ ਹੈ। ਕਲਾਸ ਲੱਗਣੀ ਚਾਹੀਦੀ ਹੈ, ਮਹੀਨੇ 'ਚ ਮੀਟਿੰਗਾਂ ਹੋਣੀਆਂ ਚਾਹੀਦੀਆਂ। ਇੱਥੇ ਖਾਲੀ ਸਿਰਫ ਤੁਸੀਂ ਸੱਤਾਧਾਰੀ ਲੈ ਕੇ, ਸੀਟੀ ਵਜਾ ਕੇ ਔਰ ਸਰਕਾਰੀ ਗਾਰਡਸ ਲੈ ਕੇ, ਗੱਡੀਆਂ ਲੈ ਕੇ ਘੁੰਮਣ ਲਈ ਨਹੀਂ ਆਉਂਦੇ। The most responsible peoples are elected are by the people of the, ਸਾਡੇ ਸੱਤਾ ਦੇ ਜਿਹੜੇ ਲੋਕ ਹੈ, ਉਹਨਾਂ ਨੂੰ ਚੁਣਿਆ ਜਾਂਦਾ ਹੈ ਔਰ ਉਹਨਾਂ ਦੀ ਡਿਊਟੀ ਬਣਦੀ ਹੈ ਕਿ ਜਿਹੜਾ ਵੀ ਮੌਸਮ ਕੋਈ ਆ ਰਿਹਾ, ਜਿਹੜਾ ਸਾਡਾ ਬ੍ਰਿਜ ਹੈ, ਜਿਹੜਾ ਮਾਛੀਵਾੜੇ ਵਾਲਾ ਬ੍ਰਿਜ ਹੈ, ਇਹਦੇ ਥੱਲੇ ਜਿੰਨੇ ਪਿੱਲਰ ਲੱਗਣੇ ਚਾਹੀਦੇ ਆ, ਓਨੇ ਉਹ ਪਿੱਲਰ ਨਹੀਂ ਲੱਗੇ। ਜਿਹੜੀ ਡਰੇਨੇਜ ਹੈ, ਉਹਦੀ ਜਿਹੜੀ ਸਫਾਈ ਹੈ, ਉਹ ਟਾਈਮ ਸਿਰ ਨਹੀਂ ਹੁੰਦੀ। ਕੋਈ ਵੀ ਬੰਦਾ ਕੌਨਸ਼ੀਅਸਲੀ ਨਹੀਂ ਚੱਲਦਾ। ਸਿਰਫ ਇੱਕ ਦੂਜੇ ਨੂੰ ਢਾਹ ਲਗਾਉਣ ਲਈ, ਇੱਕ ਦੂਜੇ ਦੇ ਬਰਖਲਾਫੀ ਕਰਨ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਇਹਨਾਂ ਦੀ ਸੋਚ ਜਿਹੜੀ ਹੈ ਬਹੁਤ ਲਿਮਿਟਿਡ ਰਹਿ ਗਈ ਹੈ। ਜਿਹੜਾ ਅੱਜ ਦਾ ਸਿਆਸਤਦਾਨ ਹੈ, ਬਹੁਤ ਛੋਟੇ ਦਾਇਰੇ 'ਚ ਰਹਿ ਗਿਆ ਹੈ, ਛੋਟੀ ਸੋਚ ਦੇ ਵਿੱਚ ਰਹਿ ਗਿਆ ਹੈ। ਇਹਨਾਂ ਨੂੰ ਆਪਣੀ ਵੱਡੀ ਸੋਚ ਕਰਨੀ ਪੈਣੀ ਹੈ। ਜਦੋਂ ਤੁਸੀਂ ਇੱਕ ਮੁੱਖ ਮੰਤਰੀ ਦੀ ਸੀਟ ਤੇ ਬਹਿ ਜਾਂਦੇ ਹੋ, ਫਿਰ ਤੁਸੀਂ ਸਾਰੇ ਧਰਮਾਂ ਨੂੰ, ਸਾਰੀ ਜਾਤਾਂ ਨੂੰ, ਸਾਰੀ ਪਾਰਟੀਆਂ ਨੂੰ ਬਿਲੋਂਗ ਕਰਦੇ ਹੋ, ਖਾਲੀ ਇੱਕ ਬੰਦੇ ਨੂੰ ਬਿਲੋਂਗ ਨਹੀਂ ਕਰਦੇ। ਠੀਕ ਹੈ, ਸਰਬੱਤ ਦੇ ਭਲੇ ਦੀ ਭਾਵਨਾ ਹੋਣੀ ਚਾਹੀਦੀ ਹੈ। ਜਿਵੇਂ ਕਿ ਇਹ ਸਾਰੀ ਏਰੀਏ ਦੇ ਵਿੱਚ ਸਰਦਾਰ ਦਿਲਬਾਗ ਸਿੰਘ ਜੀ ਨੇ ਇੱਕ, ਜਦੋਂ ਮੈਨੂੰ ਯਾਦ ਹੈ ਉਹ ਜ਼ਮਾਨਾ ਜਦੋਂ ਇਸ ਬੇਟ ਏਰੀਏ 'ਚ ਮੈਂ ਆਂਦੀ ਸੀ ਤੇ ਗੁਰੂ ਨਾਨਕ ਦੀ ਫੋਟੋ ਦੇ ਨਾਲ ਜਦੋਂ ਉਹਨਾਂ ਨੇ ਗੁਰੂ ਸਾਡੇ ਬਜ਼ੁਰਗਾਂ ਦੀ ਫੋਟੋ ਲਾਈ ਹੁੰਦੀ ਸੀ ਤੇ ਇੱਕ ਕੁਐਸਚਨ ਮੈਂ ਪੁੱਛਦੀ ਸੀ ਕਿ ਬਾਬਾ ਜੀ ਤੋਂ ਥੱਲੇ ਇਹਨਾਂ ਦੀ ਫੋਟੋ ਲਗਾਓ, ਨਾਲ ਕਿਉਂ ਲਗਾਈ ਹੈ? ਉਹ ਕਹਿੰਦੇ ਜੀ ਅਸੀਂ ਬਾਬਾ ਦੇਖਿਆ ਨਹੀਂ, ਸਾਨੂੰ ਨਹੀਂ ਪਤਾ ਗੁਰੂ ਨਾਨਕ ਦੇਵ ਜੀ ਕਿਹੜੇ ਵੇਲੇ ਆਏ ਤੇ ਅਸੀਂ ਉਹਨਾਂ ਦਾ ਕੰਮ ਕੀਤਾ ਨਹੀਂ ਦੇਖਿਆ, ਸੁਣਿਆ ਹੈ, ਉਹਨੂੰ ਧਰਮ ਨੂੰ ਫੋਲੋ ਕਰਦੇ ਹਾਂ, ਪਰ ਸਾਨੂੰ ਬੇਟ ਏਰੀਏ ਨੂੰ ਤਾਰਨ ਵਾਲੇ ਸਰਦਾਰ ਦਿਲਬਾਗ ਸਿੰਘ ਜੀ, ਉਹਨਾਂ ਦੀ ਸੰਵੇਦਨਸ਼ੀਲ ਸੋਚ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਉਹ ਸੋਚ ਜਿਹੜੀ ਹੈ ਉਹ ਹੁਣ ਬਹੁਤ ਜ਼ਿਆਦਾ ਬਦਲ ਚੁੱਕੀ ਹੈ ਔਰ ਲੋਕਾਂ ਦੇ ਵਿੱਚ ਉਹ ਸੋਚ ਦਾ ਲੈਵਲ ਨਹੀਂ ਰਿਹਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਸਾਬਕਾ MLA।
ਹਾਂ, ਅਪੀਲ ਇੱਕੋ ਹੀ ਕਰਾਂਗੀ, ਇੱਕੋ ਹੀ ਅਪੀਲ ਕਰਾਂਗੀ, ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਜਿਹੜੇ ਵੀ ਹੈ, please do not blame the bureaucrats, ਕਿਉਂਕਿ bureaucrats are always government servants, whatever they are being told, they do it, ਔਰ ਉਹ ਆਪਣਾ ਕੰਮ ਬੜੇ ਧਰਮ ਨਾਲ ਅੱਛੀ ਤਰ੍ਹਾਂ ਨਿਭਾਉਂਦੇ ਹੈ। ਉਹਨਾਂ ਨੂੰ ਵਿਗਾੜਦੇ ਵੀ ਸਾਡੇ ਸਿਆਸਤਦਾਨ ਹੈ ਔਰ ਉਹਨਾਂ ਤੋਂ ਕੰਮ ਵੀ ਸਾਡੇ ਸਿਆਸਤਦਾਨਾਂ ਨੇ
ਕਰਦੇ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਸਨ ਸਾਬਕਾ MLA Congress ਤੋਂ ਬਬਲੀ ਜੀ, ਵਿਧਾਇਕ ਅੰਗਦ ਜੀ ਦੇ ਮਾਤਾ ਜੀ, ਪੂਰਾ ਪਰਿਵਾਰ ਆਇਆ ਇੱਥੇ ਹਾਲਾਤ ਦੇਖਣ ਲਈ। ਤੇ ਧੰਨਵਾਦ ਹੈ ਜਿੰਨੇ ਦੇਖਦੇ ਪੰਜਾਬੀ 360। ਇਹਨਾਂ ਰਾਜਨੀਤਿਕ ਲੀਡਰਾਂ ਦੇ ਬਿਆਨਾਂ ਤੇ, ਸਿਆਸਤ ਤੇ, ਸੋਚ ਤੇ, ਵਿਚਾਰਾਂ ਤੇ, ਉਹਨਾਂ ਅਫਸਰਾਂ ਤੇ ਜ਼ਰੂਰ ਬਿਆਨ ਦਿਆ ਕਰੋ। ਬਹੁਤ ਬਹੁਤ ਧੰਨਵਾਦ।